ਮੈਂ ਆਪਣੇ ਪਰਿਵਾਰ ਵੱਲੋਂ ਅਹ, ਬੇਨਤੀ ਕਰਦਾ ਵੀ ਜੇ ਕਿਸੇ ਕੋਲੇ ਕੋਈ ਆਪਣੇ ਮੁੰਡਾ ਕੋਈ ਖੜਾ ਸਕਦਾ, ਕੋਚਿੰਗ ਦੇ ਸਕਦਾ ਪੰਜ ਛੇ ਮਹੀਨੇ, ਤੇ ਪੰਜ ਛੇ ਮਹੀਨਿਆਂ ਦੀ ਜਿਹੜੀ ਤਨਖਾਹ ਉਹਨੂੰ ਅਸੀਂ ਆਪਣੇ ਪਰਿਵਾਰ ਵੱਲੋਂ ਦੇਵਾਂਗੇ।
ਜਿਹੜਾ ਵੀ ਬੰਦਾ ਕੋਈ ਸਾਂਝੇ ਤੌਰ ਤੇ ਕੰਮ ਕਰਦਾ ਤਾਂ ਉਹਦਾ ਵੱਧ ਤੋਂ ਵੱਧ ਸਾਥ ਦਈਏ, ਨਾ ਕਿ ਆਪਾਂ ਕੋਈ ਟਿੱਪਣੀਆਂ ਕਰੀਏ।
ਇਸ ਕਰਕੇ ਬੱਚਿਆਂ ਨੂੰ ਪੜ੍ਹਾਉ- ਪੜ੍ਹਾਉਣ ਦਾ ਯੁੱਗ ਹੈ, ਪੜ੍ਹਾਈ ਦਾ ਯੁੱਗ ਹੈ, ਤੇ ਜਿਹੜੇ ਜਿਨ੍ਹਾਂ ਮੁਲਕਾਂ 'ਚ ਅਸੀਂ ਭੱਜ ਕੇ ਜਾਂਦੇ ਆ, ਉਹ ਪੜ੍ਹਾਈ ਦੇ ਆਸਰੇ ਹੀ ਬਣੇ ਆ। ਉਹਨਾਂ ਨੂੰ ਖੇਤੀਬਾੜੀ ਦੇ ਉੱਤੇ ਚੱਕਿਆ, ਖੇਤੀਬਾੜੀ ਤਾਂ ਸਾਡਾ ਆਈ ਚਲਾਈ ਚਲਾਉਂਦੀ ਹੈ।
ਸੱਦੇ ਤੇ ਚੱਲ ਕੇ ਸਾਡੇ ਕੋਲ ਪਹੁੰਚੀਆਂ, ਅਸੀਂ ਉਹਨਾਂ ਦੇ ਇੱਥੇ ਪਹੁੰਚੇ ਤੇ ਜੀ ਆਇਆਂ ਕਹਿੰਦੇ ਹਾਂ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਸਰਦਾਰ ਸਵਰਗਵਾਸੀ ਮਾਸਟਰ ਹਾਕਮ ਸਿੰਘ ਜੀ ਸੰਧੂ, ਜੋ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਸ਼ੈੱਡ ਹੈ ਜਿਹੜਾ ਇੱਥੇ ਤਿਆਰ ਕੀਤਾ ਗਿਆ। ਜੋ ਆਪਾਂ ਨੂੰ ਪਤਾ ਵੀ ਕੁਝ ਸਮਾਂ ਪਹਿਲਾਂ ਜੋ ਬੱਚੇ ਸਕੂਲਾਂ ਨੂੰ ਜਾਂਦੇ ਸੀ, ਉਹਨਾਂ ਨੂੰ ਇੱਥੇ ਬੈਠਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਸੀ, ਕਿਤੇ ਖੜ੍ਹਨ ਨੂੰ ਕੋਈ ਜਗ੍ਹਾ ਨਹੀਂ ਸੀ, ਕੋਈ ਚਾਰ ਕਣੀਆਂ ਆ ਜਾਂਦੀਆਂ ਤਾਂ ਤਾਂ ਵੀ ਉਹ ਵਿਚਾਰੇ ਪਰੇਸ਼ਾਨ ਹੁੰਦੇ ਸੀ, ਆਉਂਦੇ ਜਾਂਦੇ ਰਾਹੀ ਵੀ ਬਹੁਤ ਪਰੇਸ਼ਾਨ ਹੁੰਦੇ ਸੀ। ਤੇ ਅਸੀਂ ਡਿਮਾਂਡ ਕੀਤੀ ਸਾਡੇ ਛੋਟੇ ਵੀਰ ਜੀ ਬੱਲੀ ਸੰਧੂ ਜੀ ਤੋਂ ਵੀ ਆਹ ਇੱਕ ਆਪਾਂ ਨੂੰ ਲੋੜ ਹੈ। ਉਹਨਾਂ ਨੇ ਸਾਡੇ ਜਿਹੜੀ ਇਹ ਡਿਮਾਂਡ ਨੂੰ ਪੂਰੇ ਕਰਦੇ ਹੋਏ ਉਹਨਾਂ ਨੇ ਕਿਹਾ ਵੀ ਜੋ ਇਹਦੇ ਤੇ ਖਰਚ ਆਉਂਦਾ ਸਾਡੇ ਪਰਿਵਾਰ ਵੱਲੋਂ ਮੇਰੇ ਪਿਤਾ ਦੀ ਯਾਦ ਦੇ ਵਿੱਚ ਇਹ ਬਣਾਇਆ ਜਾਵੇ। ਤਮੰਨਾ ਤਾਂ ਇਹ ਸੀ ਵੀ ਬਹੁਤ ਸੋਹਣੇ ਲੈਵਲ ਦਾ ਇਹ ਬਣਾਉਣਾ ਸੀ ਇੱਥੇ, ਪਰ ਉਨੀ ਜਗ੍ਹਾ ਕਿਸੇ ਪਾਸੋਂ ਦੀ ਸੈਟਿੰਗ ਨਹੀਂ ਆ ਸਕੀ। ਉਹਦੇ ਕਰਕੇ ਫਿਰ ਸਾਨੂੰ ਇੱਕ ਵੀ ਹਿਸਾਬ ਜਿਹੇ ਨਹੀਂ ਜਿਹੜਾ ਪ੍ਰੋ- ਉਹ ਕਰਨਾ ਪਿਆ, ਇੱਕ ਜਗ੍ਹਾ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਕਾਫੀ ਲੰਮੇ ਸਮੇਂ ਤੁਹਾਡੀ ਡਿਮਾਂਡ ਵੀ ਚੱਲ ਰਹੀ ਸੀ ਵੀ ਆ ਕੁਛ ਕੋਈ ਜਗ੍ਹਾ ਸਾਨੂੰ ਮਿਲ ਜੇ, ਅਸੀਂ ਵਧੀਆ ਦਾ ਲੈਂਟਰ ਲੂੰਟਰ ਪਾ ਕੇ ਪੂਰੇ ਹਾਈ ਫਾਈ ਲੈਵਲ ਤੇ ਬਣਾਈਏ, ਪਰ ਉਹ ਨਹੀਂ ਹੋ ਸਕਿਆ। ਉਸ ਗੱਲ ਦੀ ਅਸੀਂ ਮਾਫੀ ਚਾਹੁੰਦੇ ਹਾਂ। ਚਲੋ ਜਿੰਨਾ ਵੀ ਹੋ ਸਕਿਆ ਬਹੁਤ ਵਧੀਆ। ਉਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੱਡੇ ਭਾਈ ਬਾਬਾ ਸੰਧੂ ਜੀ, ਉਹ ਸਾਡੇ ਦਰਮਿਆਨ ਹਾਜ਼ਰ ਹੈ। ਸਾਧੂ ਸੰਧੂ ਜੀ, ਜੱਸਾ ਸੰਧੂ ਜੀ, ਉਹ ਵੀ ਇੱਥੇ ਪਹੁੰਚੇ ਹੋਏ ਆ। ਹੁਣ ਮੇਰੇ ਖਿਆਲ ਸ਼ਾਇਦ ਚੰਦ ਮਿੰਟਾਂ 'ਚ ਇੱਥੇ ਸਾਡੇ ਕੋਲ ਪਹੁੰਚ ਜਾਣ। ਅਸੀਂ ਸਮੁੱਚੇ ਪਰਿਵਾਰ ਦਾ, ਸਮੁੱਚੇ ਨਗਰ ਨਿਵਾਸੀਆਂ ਵੱਲੋਂ, ਇਸ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ, ਜਿਨ੍ਹਾਂ ਨੇ ਇਸ ਪਿੰਡ ਵਾਸਤੇ, ਇਹ ਤਾਂ ਛੋਟੀ ਚੀਜ਼ ਆ, ਹੋਰ ਵੀ ਬਹੁਤ ਵੱਡੇ ਵੱਡੇ ਕੰਮ ਆ ਜਿਹੜੇ ਪਿੰਡ ਵਾਸਤੇ ਕੀਤੇ ਆ। ਮੈਂ ਜਿਹੜੇ ਹੌਸਲਾ ਅਫਜ਼ਾਈ ਕਰਦੇ ਆ ਇਹੋ ਜਿਹੇ ਵੀਰਾਂ ਦੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਆਮ ਤੌਰ ਤੇ ਜਿਹੜੀ ਅ, ਸੋਚ ਹੈ ਕਿਸੇ ਕਿਸੇ ਬੰਦੇ ਦੀ ਚੰਗੀ ਹੁੰਦੀ ਹੈ, ਕੰਮ ਕਰਦਿਆਂ ਨੂੰ ਸਲਾਹੁਣਾ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਨਹੀਂ ਕੰਮ ਕਰਦੇ ਤੇ ਆਪਾਂ ਕਿੰਤੂ ਪਰੰਤੂ ਤਾਂ ਆਮ ਹੀ ਕਰੀ ਜਾਂਦੇ ਆ, ਇੱਕ ਹੌਸਲਾ ਢਾਉਣ ਦਾ ਕੰਮ ਕਰਦੇ ਆਪਾਂ, ਉਹ ਕੋਈ ਹੌਸਲਾ ਵਧਾਉਣ ਦਾ ਜਾਂ ਪਿੰਡ 'ਚ ਉਹ ਚੰਗੇ ਕੰਮ ਨੂੰ ਉਤਸ਼ਾਹ ਦੇਣ ਦਾ ਕੰਮ ਨਹੀਂ ਕਰਦੇ। ਸਾਡੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਬਹੁਤ ਉਤਸ਼ਾਹ ਨਾਲ ਕੰਮ ਕਰਦੇ ਆ। ਜਦੋਂ ਵੀ ਕਿਤੇ ਅਸੀਂ ਪਿੰਡ ਦੇ ਵਿੱਚ ਕੰਮ ਕਰਦੇ ਆ, ਸਭ ਤੋਂ ਮੂਹਰੇ ਆਪਣਾ ਟਰੈਕਟਰ ਲੈ ਕੇ ਜਾਂ ਆਪ ਹੱਥੀਂ ਕੰਮ ਕਰਕੇ। ਹੋਰ ਸਾਡੀ ਸਮੁੱਚੀ ਟੀਮ ਹੈ, ਜਦੋਂ ਵੀ ਹਾਜ਼ਰੀ ਲਾਉਣ ਨੂੰ ਕਹੀਏ ਤੇ ਸਾਰੇ ਤਿਆਰ ਬਰ ਰਹਿੰਦੇ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਮਾਸਟਰ ਵਿਕਰ ਸਿੰਘ ਜੀ ਨੂੰ ਵੀ ਦੋ ਮਿੰਟ ਇਸ ਪਰਿਵਾਰ ਦਾ ਧੰਨਵਾਦ ਕਰਨ।
ਸਰਦਾਰ ਬੱਲੀ ਸੰਧੂ ਸਾਹਿਬ ਐਨ ਆਰ ਆਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਚੌਂਕ ਦੇ ਵਿੱਚ ਸਾਨੂੰ ਇਹ ਸਹੂਲਤ ਪ੍ਰਦਾਨ ਕੀਤੀ। ਔਰ ਮੈਂ ਸਮਝਦਾ ਹਾਂ ਕਿ ਜਿੰਨਾ ਐਨ ਆਰ ਆਈ ਸਾਡੀ ਮਦਦ ਕਰ ਸਕਦੇ ਆ, ਅਸੀਂ ਇੱਥੋਂ ਨਗਰ ਵਾਸੀ ਇੰਨਾ ਨਹੀਂ ਕਰ ਸਕਦੇ, ਕਿਉਂਕਿ ਲੋਕ ਦਿਨ ਬ ਦਿਨ ਗਰੀਬ ਹੁੰਦੇ ਜਾ ਰਹੇ ਆ ਔਰ ਇਹਨਾਂ 'ਚ ਇੰਨੀ ਅਫੋਰਡ ਕਰਨ ਦੀ ਸ਼ਕਤੀ ਨਹੀਂ। ਐਨ ਆਰ ਆਈ ਸਿਰਫ ਮਦਦ ਕਰ ਸਕਦੇ ਆ। ਔਰ ਅੱਗੇ ਅ, ਕੁਲਦੀਪ ਸਿੰਘ ਸਿੰਘ ਇੰਗਲੈਂਡ ਵਾਲਿਆਂ ਨੇ ਆਪਣਾ ਸੋਹਣਾ ਦਸ ਮਰਲੇ ਥਾਂ ਦੇ ਕੇ ਇਸ ਅ, ਨਵਾਂ ਚੌਂਕ ਲੱਖਾ ਸਿੰਘ ਬਰਾੜ ਚੌਂਕ ਪੈਦਾ ਕੀਤਾ ਔਰ ਇਹ ਦੂਜਾ ਚਾਂਸ ਹੈ ਜਿਹੜਾ ਕਿ ਇਹਨੂੰ ਚਾਰ ਚੰਦ ਲਾਏ ਇਸ ਅ, ਸ਼ੈੱਡ ਬਣਾ ਕੇ। ਤੇ ਇਸ ਕਰਕੇ ਉਹਨਾਂ ਐਨ ਆਰ ਆਈ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਬੇਲੀ ਸੰਧੂ ਕਰ ਰਹੇ ਬਹੁਤ ਚਿਰਾਂ ਤੋਂ, ਉੱਧਰ ਵੀ ਇਹਨਾਂ ਨੇ ਬੜਾ ਸੋਹਣਾ ਸ਼ੈੱਡ ਬਣਾਇਆ ਹੋਇਆ, ਤੇ ਹੋਰ ਵੀ ਸਾਰੇ ਐਨ ਆਰ ਆਈ ਭਰਾ ਸਾਡੀ ਮਦਦ ਕਰਨ ਤਾਂ ਕਿ ਇਸ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾ ਸਕੀਏ। ਮਿਹਰਬਾਨੀ ਤੇ
ਜਾਵੇ ਵੀ ਜਿੰਨੇ ਕੁ ਜੋਗੇ ਆ ਵੱਧ ਤੋਂ ਵੱਧ ਖਰਚਾ ਬਚਾਇਆ ਜਾ ਸਕੇ। ਕੱਲਾ ਉਹ ਪੈਲਸ ਦਾ ਕੰਮ ਨਹੀਂ ਉਹਦੇ ਤੋਂ ਲਿਆ ਜਾਣਾ, ਉਹਦੇ ਵਿੱਚ ਅਹ, ਜਿਹੜੀਆਂ ਚੰਗੀਆਂ ਮੀਟਿੰਗਾਂ, ਕੋਈ ਚੰਗੇ ਪ੍ਰੋਗਰਾਮ ਪਿੰਡ ਦੇ, ਕੋਈ ਨਾਟਕ ਮੇਲੇ, ਕੋਈ ਹੋਰ ਵੀ ਗਾਂਹ ਵਧੂ ਪ੍ਰੋਗਰਾਮ ਜਿਹੜੇ ਆਪਾਂ ਉੱਥੇ ਕਰਵਾ ਸਕਦੇ ਹਾਂ। ਇਹਨਾਂ ਦੀ ਇਸ ਸੋਚ ਨੂੰ ਸਲਾਮ ਹੈ। ਅਸੀਂ ਵੀ ਜੋ ਪਰਿਵਾਰ ਵੱਲੋਂ ਬਣਦਾ ਯੋਗਦਾਨ ਸੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤੇ ਅੱਗੇ ਤੋਂ ਹੋਰ ਵੀ ਕੋਈ ਲੋੜ ਹੋਊ ਤਾਂ ਅਸੀਂ ਜ਼ਰੂਰ ਇਹਦੇ ਨਾਲ ਇਹਨਾਂ ਦੇ ਖੜੇ ਹਾਂ।
ਇਹ ਪੈਲਸ ਬਣ ਗਿਆ ਤਾਂ ਸਾਡੇ ਵਾਸਤੇ ਇੱਕ ਬਹੁਤ ਵਧੀਆ ਮੰਚ ਮਿਲ ਜੂਗਾ, ਬਹੁਤ ਵਧੀਆ ਸਟੇਜ ਮਿਲ ਜੂਗੀ ਪ੍ਰਚਾਰ ਕਰਨ ਵਾਸਤੇ, ਭਾਵੇਂ ਕੋਈ ਤਰਕਸ਼ੀਲ ਕਰੇ, ਭਾਵੇਂ ਕੋਈ ਧਾਰਮਿਕ ਸਮਾਗਮ ਕਰੇ, ਭਾਵੇਂ ਭਾਵੇਂ ਕੋਈ ਐਂਟਰਟੇਨਮੈਂਟ ਦਾ ਪ੍ਰੋਗਰਾਮ ਕਰੇ।
ਉੱਧਰ ਜਾ ਮੂਹਰੇ।
ਇਸ ਕਰਕੇ ਮੈਂ ਸਮਝਦਾ ਹਾਂ ਕਿ ਉਹ ਜਿਹੜਾ ਵੀ ਪ- ਮਤਲਬ ਸਾਰਿਆਂ ਦੇ ਸਾਂਝੇ ਪ੍ਰੋਗਰਾਮ ਨਾਲ ਬਣ ਗਿਆ ਤੇ ਇਕੱਲਾ ਆਦਮੀ ਕੋਈ ਕੁਛ ਨਹੀਂ ਕਰ ਸਕਦਾ। ਚਾਲੀ ਪੰਜਾਹ ਲੱਖ ਰੁਪਏ ਦਾ ਪ੍ਰੋਜੈਕਟ ਹੈ। ਸੋ ਜੇ ਉਹ ਸਿਰੇ ਚੜ੍ਹ ਗਿਆ ਔਰ ਮੈਂ ਸਮਝਦਾ ਫਿਰ ਇੱਕ ਪਿੰਡ ਦੀ ਅ, ਮਤਲਬ ਰੂਹ ਬਦਲ ਜੂਗੀ ਹਰ ਕਿਸਮ ਦੀ। ਔਰ ਦੂਸਰੀ ਗੱਲ, ਆਸੇ ਪਾਸੇ ਦੇ ਪਿੰਡਾਂ ਵੱਲ ਜਦੋਂ ਵੇਖੀਦਾ, ਹਰੇਕ ਪਿੰਡ ਦੋ ਦੋ ਤਿੰਨ ਤਿੰਨ ਪਾਰਕਾਂ ਬਣੀਆਂ ਹੋਈਆਂ, ਇੱਕ ਪਾਰਕ ਵੀ ਭਲੂਰ ਨੂੰ ਨਸੀਬ ਨਹੀਂ ਹੋਈ। ਔਰ ਪਾਰਕ ਐਡੀ ਜ਼ਰੂਰੀ ਚੀਜ਼ ਹੈ, ਨਿੱਕੇ ਬੱਚਿਆਂ ਦੇ ਵਾਸਤੇ ਪਾਰਕ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਬਾਹਰ ਤੀਹ ਪੈਂਤੀ ਸਾਲ ਰਿਹਾ, ਮੇਰੇ ਪੋਤੇ ਵੀ ਜਦੋਂ ਟਾਈਮ ਮਿਲਦੇ ਸੀ ਮੈਨੂੰ ਕਹਿੰਦੇ, ਬਾਬਾ ਪਾਰਕ 'ਚ ਲੈ ਕੇ ਚੱਲ। ਪਾਰਕ 'ਚ ਬੱਚੇ ਬਹੁਤ ਚਾਹੁੰਦੇ ਆ ਔਰ ਜਿੰਨਾ ਤੁਸੀਂ ਬੱਚਿਆਂ ਨੂੰ ਖੁਸ਼ ਰੱਖੋਗੇ, ਉਹਨਾਂ ਦਾ ਦਿਮਾਗ ਪ੍ਰਫੁੱਲਤ ਹੋਊਗਾ, ਵਧੂਗਾ, ਵ- ਵਧੂ ਫੁੱਲੂਗਾ। ਔਰ ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮੱਤਾਂ ਦੇਣੀਆਂ ਚਾਹੁੰਦਾ ਸੀ ਇਸ ਮਾਮਲੇ 'ਚ। ਮੈਂ ਟੀਚਰ ਵੀ ਰਿਹਾ, ਬਾਹਰ ਵੀ ਲੋਕਾਂ ਨੂੰ ਪੜ੍ਹਾਉਂਦੇ ਵੇਖਿਆ। ਬੱਚਿਆਂ ਦੇ ਹੱਕ ਨਾ ਮਾਰੋ, ਉਹਨਾਂ ਦੇ ਖੇਡਣ ਦੇ ਹੱਕ ਵੀ ਹੁੰਦੇ ਆ। ਉਹਨਾਂ ਨੂੰ ਬਾਹਲੇ ਟਿਊਸ਼ਨ ਤੇ ਨਾ ਜ਼ੋਰ ਪਾਓ, ਕਿਉਂਕਿ ਜਿਵੇਂ ਅਸੀਂ ਸਰੀਰਕ ਤੌਰ ਤੇ ਥਕੇਵਾਂ ਮੰਨ ਜਾਂਦੇ ਆ, ਦਿਮਾਗੀ ਤੌਰ ਤੇ ਵੀ ਥਕੇਵਾਂ ਇਸ ਤਰ੍ਹਾਂ ਮੰਨਦੇ ਬੱਚੇ। ਜੇ ਤੁਸੀਂ ਉਹਨੂੰ ਲਗਾਤਾਰ ਪੜ੍ਹਾਈ ਚੱਲੋ, ਪੜ੍ਹਾਈ ਚੱਲੋ, ਉਹ ਤੋਂ ਬਾਅਦ ਦਿਮਾਗ ਉਹਦਾ ਸ਼ੱਟ ਹੋ ਜਾਂਦਾ। ਤੁਸੀਂ ਬੋਲੀ ਜਾਓ, ਬੇਸ਼ੱਕ ਦੀ ਟੀਚਰ ਪੜ੍ਹਾਉਣ ਵਾਲਾ ਪੜ੍ਹਾਈ ਜਾਵੇ, ਲੇਕਿਨ ਉਹਨਾਂ ਦੇ ਪੱਲੇ ਕੱਖ ਨਹੀਂ ਪੈ ਰਿਹਾ ਹੁੰਦਾ। ਇਸ ਕਰਕੇ ਬੱਚਿਆਂ ਦੇ ਹੱਕਾਂ ਦਾ ਵੀ ਖਿਆਲ ਰੱਖੋ। ਜੇ ਬਾਹਰਲੇ ਮੁਲਕ 'ਚ ਕੋਈ ਬੱਚੇ ਨੂੰ ਜ਼ਿਆਦਾ ਤੰਗ ਕਰੇ, ਫੋਰਸ ਕਰੇ, ਤਾਂ ਉਹ ਬੱਚੇ ਨੂੰ ਖੋਹ ਕੇ ਵੀ ਲੈ ਜਾਂਦੇ। ਕੈਨੇਡਾ ਵਰਗੇ ਮੁਲਕ 'ਚ ਨੇ, ਉਹ ਕਹਿੰਦੇ ਤਾਂ ਜੋ ਜੋ ਅਸੀਂ ਪੜ੍ਹਾਉਂਦੇ ਹਾਂ ਸਕੂਲਾਂ ਦੇ ਵਿੱਚ ਠੀਕ ਪੜ੍ਹਾ ਪੜ੍ਹਾ ਰਹੇ ਆ। ਜੇ ਅਸੀਂ ਕੋਈ ਬੱਚਾ ਦੋ ਰੋਟੀਆਂ ਖਾਂਦਾ ਹੈ ਤੇ ਉਹਨੂੰ ਚਾਰ ਰੋਟੀਆਂ ਖਵਾਉਣ ਲੱਗ ਪਈਏ ਤਾਂ ਤੇਰਾ ਕੱਦ ਦੁੱਗਣਾ ਹੋ ਜੂ? ਹੋ ਜੂਗਾ? ਬਿਲਕੁਲ ਨਹੀਂ ਹੋਊਗਾ। ਇਸੇ ਤਰ੍ਹਾਂ ਪੜ੍ਹਾਈ ਹੈ, ਜੇ ਤੁਸੀਂ ਜ਼ੋਰ ਲਾ ਕੇ ਉਹਨੂੰ ਜ਼ਿਆਦਾ ਉਹਨੂੰ ਟਿਊਸ਼ਨ ਤੇ ਲਾਓਗੇ, ਉਹ ਜਾ ਕੇ ਬਹਿ ਜਾਊਗਾ, ਦਿਮਾਗ ਉਹਦਾ ਸ਼ੱਟ ਹੋਊਗਾ, ਬੰਦ ਹੋਊਗਾ ਤੇ ਦੋ ਘੰਟੇ ਉਹਦਾ ਖੇਡ ਖੇਡ ਵੀ ਗਈ ਤੇ ਉਹਦਾ ਜਿਹੜਾ ਖੁਸ਼ ਰਹਿਣ ਦਾ ਟਾਈਮ ਸੀ ਉਹ ਵੀ ਖਤਮ ਹੋ ਗਿਆ। ਸੋ ਇਹ ਜੇ ਸਟੇ ਸਾਨੂੰ ਜੇ ਸਟੇਜ ਮਿਲ ਗਈ ਉਹ ਪੈਲਸ ਬਣਨ ਦੇ ਵਿੱਚ, ਤੇ ਅਸੀਂ ਜਾਂ ਮੇਰੇ ਹੋਰ ਸਾਥੀ ਕੋਈ ਆਉਣ ਵਾਲੇ ਦੱਸਦੇ ਰਹਿਣਗੇ ਵੀ ਕਿਸ ਤਰ੍ਹਾਂ ਬੱਚਿਆਂ ਦੀ ਪਾਲਣ ਪੋਸ਼ਣ ਹੁੰਦਾ। ਬੱਚਿਆਂ ਦਾ ਪਾਲਣ ਪੋਸ਼ਣ ਸਭ ਤੋਂ ਜ਼ਰੂਰੀ ਹੈ। ਸਾਡੀ ਜਾਇਦਾਦ ਸਾਡੇ ਬੱਚੇ ਹੈ ਤੇ ਬੱਚਿਆਂ ਦੀ ਜਾਇਦਾਦ ਪੜ੍ਹਾਈ ਹੈ। ਇਸ ਚੀਜ਼ ਦਾ ਖਿਆਲ ਰੱਖੋ। ਜੇ ਤੁਸੀਂ ਬੱਚਿਆਂ ਦੀ ਜਾਇਦਾਦ ਨਹੀਂ ਬਣਾਈ ਤਾਂ ਫਿਰ ਉਹ ਕੁਛ ਕੁਛ ਵੀ ਹੋ ਸਕਦਾ, ਖਰਾਬ ਵੀ ਹੋ ਸਕਦੇ ਆ। ਫਿਰ ਥੋੜੀ ਜ਼ਮੀਨ ਜਾਇਦਾਦ ਬਣਾਈ ਨੋ ਯੂਜ਼, ਕਿਸੇ ਕੰਮ ਦੀ ਨਹੀਂ। ਇਸ ਕਰਕੇ ਬੱਚਿਆਂ ਨੂੰ ਪੜ੍ਹਾਉ ਪੜ੍ਹਾਉਣ ਦਾ ਯੁੱਗ ਹੈ, ਪੜ੍ਹਾਈ ਦਾ ਯੁੱਗ ਹੈ। ਤੇ ਜਿਹੜੇ ਜਿਨ੍ਹਾਂ ਮੁਲਕਾਂ 'ਚ ਅਸੀਂ ਭੱਜ ਕੇ ਜਾਂਦੇ ਆ, ਉਹ ਪੜ੍ਹਾਈ ਦੇ ਆਸਰੇ ਹੀ ਬਣੇ ਆ। ਉਹਨਾਂ ਨੂੰ ਖੇਤੀਬਾੜੀ ਦੇ ਉੱਤੇ ਚੱਕਿਆ। ਖੇਤੀਬਾੜੀ ਤਾਂ ਸਾਡਾ ਆਈ ਚਲਾਈ ਚਲਾਉਂਦੀ ਹੈ। ਸਾਡੇ ਪਾਸ ਹੋਰ ਕੋਈ ਕਿੱਤਾ ਨਹੀਂ, ਸਾਨੂੰ ਕਰਨਾ ਪੈਂਦਾ। ਜੇ ਨਹੀਂ ਕਰਦੇ, ਅਸੀਂ ਭੁੱਖੇ ਮਰਦੇ ਆ। ਖੇਤੀਬਾੜੀ ਤਾਂ ਸਾਡੀ ਰੋਟੀ ਤੋਰਦੀ ਹੈ, ਹੋਰ ਕੁਛ ਨਹੀਂ ਦਿੰਦੀ। ਜੋ ਕੁਛ ਦਿੰਦੀ, ਸਾਨੂੰ ਵਿੱਦਿਆ ਦਿੰਦੀ ਹੈ। ਜਿਨ੍ਹਾਂ ਮੁਲਕਾਂ ਨੇ ਤਰੱਕੀ ਕੀਤੀ ਹੈ, ਉਹ ਵਿੱਦਿਆ ਦੇ ਆਸਰੇ ਕੀਤੀ ਹੈ। ਤੁਹਾਨੂੰ ਪਤਾ ਏਸ਼ੀਆ ਦੇ ਵਿੱਚ ਅ, ਜਾਪਾਨ ਨੇ ਅਠਾਰਾਂ ਸੌ ਉਣਹੱਤਰ ਦੇ ਵਿੱਚ ਲਾਜ਼ਮੀ ਵਿੱਦਿਆ ਕਰ ਦਿੱਤੀ ਸੀ। ਇੰਗਲੈਂਡ ਨੇ ਉੱਨੀ ਅਠਾਰਾਂ ਸੌ ਸੱਤਰ ਦੇ ਵਿੱਚ ਕੀਤੀ, ਇੱਕ ਸਾਲ ਮਗਰੋਂ। ਤੇ ਜਾਪਾਨ ਏਸ਼ੀਆ ਸਭ ਤੋਂ ਅੱਗੇ ਲੰਘ ਗਿਆ ਸੀ। ਕਿਉਂ? ਕਿਉਂਕਿ ਉਹਨੇ ਪੜ੍ਹਾਈ ਸਭ ਤੋਂ ਪਹਿਲਾਂ ਪੜ੍ਹਾਈ ਤੇ ਜ਼ੋਰ ਦਿੱਤਾ। ਆਹ ਚੀਨ ਨੇ ਜੇ ਤਰੱਕੀ ਕੀਤੀ ਹੈ ਤੇ ਪੜ੍ਹਾਈ ਦੇ ਆਸਰੇ ਕੀਤੀ ਹੈ। ਕੋਈ ਬੱਚਾ ਉੱਥੇ ਅਨਪੜ੍ਹ ਨਹੀਂ ਰਹਿੰਦਾ, ਹੱਦੋਂ ਵੱਧ ਪੜ੍ਹਾਈ ਤੇ ਜ਼ੋਰ ਦਿੱਤਾ ਜਾ ਰਿਹਾ। ਸਾਡੀਆਂ ਯੂਨੀਵਰਸਿਟੀਆਂ ਬੰਦ ਹੋ ਰਹੀਆਂ, ਕਾਲਜ ਸਕੂਲ ਬੰਦ ਹੋ ਰਹੇ ਆ। ਤੁਸੀਂ ਦੱਸੋ ਇਸ ਮੁਲਕ, ਕਿਉਂਕਿ ਸਾਡੇ ਸਰਮਾਏਦਾਰਾਂ ਨੂੰ ਤਾਂ ਸਸਤੀ ਲੇਬਰ ਚਾਹੀਦੀ ਹੈ। ਉਹ ਨਹੀਂ ਚਾਹੁੰਦੇ ਵੀ ਜ਼ਿਆਦਾ ਤੋਂ ਜ਼ਿਆਦਾ ਲੋਕੀ ਪੜ੍ਹਨ ਤੇ ਸਾਡੇ ਗਲ 'ਚ ਅੰਗੂਠਾ ਦੇਣ ਤੇ ਸਾਥੋਂ ਨੌਕਰੀਆਂ ਮੰਗਣ। ਉਹਨਾਂ ਦਾ ਤਾਂ ਇੱਕ ਹੋਸ਼ ਆ ਵੀ ਸਸਤੀ ਲੇਬਰ ਮਿਲੂ ਤੇ ਜਾਂ ਸਾਡੇ ਸਾਨੂੰ ਵੋਟਾਂ ਦੇਣ, ਬਸ। ਇਹ ਤੋਂ ਸਿਵਾ ਉਹਨਾਂ ਦਾ ਹੋਰ ਕੋਈ ਵੀ ਅਹ, ਮ- ਨਿਸ਼ਾਨਾ ਨਹੀਂ। ਸੋ ਇਸ ਕਰਕੇ ਬੱਚਿਆਂ ਨੂੰ ਪੜ੍ਹਾਓ ਤੇ ਜਿਹੜੇ ਵੀ ਐਨ ਆਰ I ਭਰਾ ਆਉਂਦਾ, ਉਹਨਾਂ ਦਾ ਮਾਣ ਸਤਿਕਾਰ ਕਰੋ ਤਾਂ ਕਿ ਉਹਨਾਂ ਤੋਂ ਅਸੀਂ ਮਤਲਬ ਹੋਰ ਵੀ ਅ, ਸੇਵਾ ਕਰਵਾਈਏ। ਤੇ ਜੇ ਅਸੀਂ ਬਾਹਰਲੇ ਬੰਦੇ ਦੀ ਮਾਣ ਸਤਿਕਾਰ ਨਹੀਂ ਕਰਾਂਗੇ ਤਾਂ ਫਿਰ ਇਹ ਸਾਡੇ ਘਾਟੇ 'ਚ ਵਾਲੀ ਗੱਲ ਹੈ। ਸੋ ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਮਾਫੀ ਮੰਗਦਾ, ਮਿਹਰਬਾਨੀ।
ਜਿਹੜਾ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ ਸੀ? ਜੇਕਰ ਉਦੋਂ ਇੱਕ ਕੋਈ ਅ, ਗੁਰਦੁਆਰਾ ਖੁੱਲਦਾ ਸੀ, ਕੋਈ ਆਪਣਾ ਬਣਾਇਆ ਜਾਂਦਾ ਸੀ ਤੇ ਨਾਲ ਹੀ ਉਹਦੇ ਸਕੂਲ ਬਣਾਇਆ ਜਾਂਦਾ ਸੀ। ਉਹਦੇ ਵਿੱਚ ਪੜ੍ਹਾਈ ਹੈ ਜਿਹੜੀ ਲਾਜ਼ਮੀ ਕੀਤੀ ਜਾਂਦੀ ਸੀ। ਉਹਦੇ ਜਿਹੜਾ ਆਪਾਂ ਉੱਥੇ ਬੱਚਿਆਂ ਦਾ ਖਾਣਾ ਪੀਣਾ ਉਹ ਗੁਰਦੁਆਰੇ ਦੇ ਵਿੱਚੋਂ ਚੱਲਦਾ ਸੀ ਕਿ ਤਾਂ ਕਿ ਅਸੀਂ ਪੜ੍ਹਾਈ ਪੱਖੋਂ ਜਿਹੜਾ ਪਿ- ਪਿੱਛੇ ਨਾ ਰਹਿ ਸਕੀਏ। ਜੇ ਕੋਈ ਮਸਜਿਦ ਬਣਦੀ ਸੀ ਤਾਂ ਉਹਦੇ ਨਾਲ ਵੀ ਇੱਕ ਸਕੂਲ ਖੋਲ੍ਹਿਆ ਜਾਂਦਾ ਸੀ। ਜੇ ਕੋਈ ਅ, ਕੋਈ ਧਾ- ਹਿੰਦੂ ਧਰਮ ਦਾ ਕੋਈ ਚੀਜ਼ ਬਣਦੀ ਸੀ ਤਾਂ ਵੀ ਉਹਦੇ ਨਾਲ ਸਕੂਲ ਖੋਲ੍ਹਿਆ ਜਾਂਦਾ ਸੀ। ਵੀ ਪੜ੍ਹਾਈ ਦੇ ਪੱਖ ਜਿਹੜਾ ਬਹੁਤ ਉੱਚਾ ਰੱਖਿਆ ਗਿਆ ਸੀ, ਤਾਂ ਕਰਕੇ ਆਪਾਂ ਉਸ ਸਮੇਂ ਸੋਨੇ ਦੀ ਚਿੜੀ ਅਖਵਾਉਂਦੇ ਸੀ। ਹੁਣ ਜਿਹੜਾ ਆਪਾਂ ਪੜ੍ਹਾਈ ਦੇ ਪੱਖ ਤੋਂ ਬਹੁਤ ਹੀ ਜ਼ਿਆਦਾ ਪਿੱਛੇ ਹਟ ਰਹੇ ਹਾਂ, ਧਾਰਮਿਕ ਕੰਮਾਂ ਵੱਲ ਜ਼ਿਆਦਾ ਵੱਧ ਰਹੇ ਹਾਂ। ਧਾਰਮਿਕ ਗਿਆਨ ਹੋਣਾ ਜ਼ਰੂਰੀ ਆ, ਨਾ ਕਿ ਇੰਨੀ ਕੱਟੜਵਾਦ ਆ ਵੀ ਜੇ ਆਪਾਂ ਗ੍ਰੰਥ ਸਾਹਿਬ ਨੂੰ ਪੜਾਂਗੇ, ਉਹਦੀ ਨੌਲੇਜ ਹੋਊਗੀ ਤਾਂ ਆਪਾਂ ਵੈਸੇ ਹੀ ਬਹੁਤ ਕੁਝ ਸਿੱਖ ਜਾਂਗੇ, ਬਹੁਤ ਅੱਗੇ ਵਧਾਂਗੇ। ਇਸੇ ਤਰ੍ਹਾਂ ਜਿਹੜੇ ਬਾਹਰਲੇ ਮੁਲਕ ਹੈ, ਉਹ ਆਪਣੇ ਇਸੇ ਗ੍ਰੰਥ ਸਾਹਿਬ ਤੋਂ ਗਿਆਨ ਲੈ ਕੇ ਬਹੁਤ ਹੀ ਜ਼ਿਆਦਾ ਤਰੱਕੀ ਕਰ ਰਹੇ ਆ। ਆਪਾਂ ਆਪਣੇ ਕੋਲੇ ਹੁੰਦਿਆਂ ਹੁੰਦਿਆਂ ਸਭ ਕੁਝ ਫੇਰ ਵੀ ਆਪਾਂ ਪੁੱਠੇ ਪਾਸੇ ਨੂੰ ਜਿਹੜੇ ਜਾ ਰਹੇ ਆ, ਪਿੱਛੇ ਨੂੰ ਹਟ ਰਹੇ ਆ। ਹੁਣ ਮੈਂ ਬੇਨਤੀ ਕਰਦਾ ਅਰਸ਼ ਵਰਕੀ ਜੀ ਨੂੰ, ਉਹ ਵੀ ਆ ਕੇ ਆਪਣਾ ਦੋ ਮਿੰਟ ਵਿਚਾਰ ਸਾਂਝੇ ਕਰਨ। ਇੱਕ ਮੇਰੀ ਬੇਨਤੀ ਹੋਰ ਹੈ ਵੀ ਜੇ ਆਪਣੇ ਸਕੂਲ ਦੇ ਵਿੱਚ ਜਿਹੜਾ ਖੇਡਾਂ ਦਾ ਖੇਤਰ ਆ, ਥੋੜਾ ਜਿਹਾ ਥੱਲੇ ਨੂੰ ਜਾ ਰਿਹਾ। ਵੈਸੇ ਅੱਗੇ ਹਰ ਸਾਲ ਟੂਰਨਾਮੈਂਟ ਹੁੰਦਾ ਸੀ ਤੇ ਲੋਕ ਆ ਨਾ ਜਿਹੜਾ ਕਿੰਤੂ ਪਰੰਤੂ ਬਹੁਤ ਕਰਦੇ ਸੀ ਵੀ ਇਹ ਨਸ਼ਾ ਆ ਗਿਆ, ਉਹ ਹੋ ਗਿਆ, ਜੋ ਹੋ ਗਿਆ। ਪਰ ਮੈਂ ਵੇਖਿਆ ਵੀ ਜਿਹੜੇ ਟੂਰਨਾਮੈਂਟ ਨਹੀਂ ਹੋਇਆ ਤੇ ਇਹਦੀ ਇੱਕ ਘਾਟ ਵੀ ਬਹੁਤ ਵੱਡੀ ਮਹਿਸੂਸ ਹੋ ਰਹੀ ਹੈ, ਕਿਉਂਕਿ ਜੇ ਹੁੰਦਾ ਸੀ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਵੀ ਪੈਦਾ ਹੁੰਦਾ ਸੀ ਇਹਨੂੰ ਖੇਡਣ ਵਾਸਤੇ। ਉਦੋਂ ਪਹਿਲਾਂ ਵੀ ਗਰਾਊਂਡ ਹੈ ਜਿਹੜੀ ਪੂਰੀ ਭਰੀ ਜਾਂਦੀ ਸੀ, ਉਦੋਂ ਬਾਅਦ ਚ ਵੀ ਉਹਨੂੰ ਵੇਖ ਕੇ ਬੱਚਿਆਂ ਨੂੰ ਉਤਸ਼ਾਹ ਅਹ ਜਿਹੜੇ ਬੱਚੇ ਹੋ ਜਾਂਦੇ ਸੀ, ਉਹ ਨਿੱਕੇ ਨਿੱਕੇ ਬੱਚੇ ਬਹੁਤ ਖੇਡਦੇ ਹੁੰਦੇ ਸੀ ਸਕੂਲ ਦੇ ਵਿੱਚ। ਮੈਂ ਆਪਣੇ ਪਰਿਵਾਰ ਵੱਲੋਂ ਅਹ, ਬੇਨਤੀ ਕਰਦਾ ਵੀ ਜੇ ਕਿਸੇ ਕੋਲੇ ਕੋਈ ਆਪਣੇ ਮੁੰਡਾ ਕੋਈ ਖਿਡਾ ਸਕਦਾ, ਕੋਚਿੰਗ ਦੇ ਸਕਦਾ ਪੰਜ ਛੇ ਮਹੀਨੇ, ਤੇ ਪੰਜ ਛੇ ਮਹੀਨਿਆਂ ਦੀ ਜਿਹੜੀ ਤਨਖਾਹ ਉਹਨੂੰ ਅਸੀਂ ਆਪਣੇ ਪਰਿਵਾਰ ਵੱਲੋਂ ਦੇਵਾਂਗੇ, ਜੇ ਕੋਈ ਬੰਦਾ ਇੱਥੇ ਕੋਈ ਡਿਊਟੀ ਨਿਭਾ ਸਕਦਾ ਹੈ, ਕਿਉਂਕਿ ਹੁਣ ਅਸੀਂ ਥੋੜੀ ਜਿਹੀ ਉਮਰ ਦੇ ਹਿਸਾਬ ਨਾਲ ਜਿਹੜੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਘੱਟ ਟਾਈਮ ਨਿਕਲਦਾ ਹੈ। ਅੱਗੇ ਤਾਂ ਮੈਂ ਆਪ ਹੀ ਕੋਸ਼ਿਸ਼ ਕਰਦਾ ਵੀ ਸ਼ਾਮ ਨੂੰ ਆ ਕੇ ਇੱਥੇ ਖਿਡਾ ਜਾਈਦਾ ਸੀ। ਜੇ ਕੋਈ ਬੱਚਾ ਅ, ਕੋਈ ਪੁਰਾਣਾ ਪਲੇਅਰ ਕੋਈ ਇਹ ਜ਼ਿੰਮੇਵਾਰੀ ਨਿਭਾ ਸਕਦਾ ਹੈ, ਤਾਂ ਅਸੀਂ ਆਪਣੇ ਪਰਿਵਾਰ ਵੱਲੋਂ ਉਹਨੂੰ ਛੇ ਮਹੀਨੇ ਦੀ ਤਨਖਾਹ ਜਿਹੜੀ ਦੇਵਾਂਗੇ। ਉਹ ਛੇ ਮਹੀਨੇ ਹੁਣ ਜਿਵੇਂ ਅੱਗੇ ਆਊਗਾ, ਉਹ ਡਿਊਟੀ ਨਿਭਾ ਸਕਦਾ ਹੈ। ਆਓ ਜੀ ਅਰਸ਼
ਐਡਾ ਵੱਡਾ ਸ਼ੁਭ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦਾ ਬਖਸ਼ਿਆ ਨਾਰਾ ਜ਼ਰੂਰ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਮਾਸਟਰ ਹਾਕਮ ਸਿੰਘ ਜੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬੱਲੀ ਸੰਧੂ ਜੀ ਵੱਲੋਂ ਸ਼ੈੱਡ ਦੀ ਸੇਵਾ ਕਰਵਾਈ ਗਈ ਆ, ਤਾਂ ਬਹੁਤ ਹੀ ਕਾਬਲੇ ਤਾਰੀਫ ਆ, ਕਿਉਂਕਿ ਇਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ, ਕਿਉਂਕਿ ਜਿਹੜੇ ਸਕੂਲ ਜਾਂਦੇ ਬੱਚੇ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਆ, ਤੇ ਜਿਹੜੇ ਡੇਲੀ ਦੇ ਜਾਣ ਵਾਲੇ ਜਿਨ੍ਹਾਂ ਨੇ ਸ਼ਹਿਰ ਜਾਣਾ ਹੈ, ਤਾਂ ਉਹਨਾਂ ਨੂੰ ਵੀ ਗਰਮੀਆਂ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਇਸ ਤਰ੍ਹਾਂ ਦੇ ਕਾਰਜ ਮੈਂ ਸਮਝਦਾ ਕਰਨੇ ਚਾਹੀਦੇ ਆ। ਔਰ ਜਿੱਥੋਂ ਤੱਕ ਸੰਧੂ ਪਰਿਵਾਰ ਦੀ ਗੱਲ ਆ, ਤਾਂ ਮੇਰੀ ਆਪਣੀ ਕਈ ਵਾਰ ਸਰਦਾਰ ਬੱਲੀ ਸੰਧੂ ਜੀ ਨਾਲ ਗੱਲ ਹੋਈ ਆ, ਉਹਨਾਂ ਨੇ ਸਾਨੂੰ ਵੀ ਇਹੀ ਗੱਲ ਕਹੀ ਆ ਕਿ ਜਦੋਂ ਵੀ ਤੁਸੀਂ ਪਿੰਡ 'ਚ ਕੋਈ ਸਾਂਝਾ ਕੰਮ ਸ਼ੁਰੂ ਕਰਨਾ ਤਾਂ ਸਾਨੂੰ ਪੁੱਛਣ ਦੀ ਲੋੜ ਨਹੀਂ, ਸਾਡਾ ਹਿੱਸਾ ਆਪਦੀ ਆਪ ਹੀ ਤੁਸੀਂ ਵਿੱਚ ਪਾ ਲਿਆ ਕਰੋ। ਮੈਂ ਸਮਝਦਾ ਇਹੋ ਜਿਹੇ ਪਰਿਵਾਰ ਦਾ ਸਾਡੇ ਨਗਰ ਦੇ ਵਿੱਚ ਹੋਣਾ ਬਹੁਤ ਵੱਡਾ, ਮੈਂ ਸਮਝਦਾ ਨਗਰ ਦੇ ਲਈ ਭਾਗਾਂ ਵਾਲੀ ਗੱਲ ਆ ਕਿ ਇਸ ਤਰ੍ਹਾਂ ਦੇ ਪਰਿਵਾਰ ਵੀ ਇਸ ਨਗਰ ਦੇ ਵਿੱਚ ਹੈਗੇ ਆ। ਔਰ ਸਮੇਂ-ਸਮੇਂ ਤੇ ਜਿੱਥੇ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਇਹਨਾਂ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਜਟਾਣਾ, ਬਾਈ ਬਲਜੀਤ ਸਿੰਘ ਜੀ ਹੁਣੀ, ਇਹਨਾਂ ਨੇ ਤਾਂ ਯੂਨੀਅਨ ਦੇ ਤੌਰ ਤੇ ਕਿੰਨੇ ਕਾਰਜ ਕੀਤੇ ਆ ਉਹ ਵੀ ਆਪਾਂ ਸਾਰੇ ਜਾਣਦੇ ਆ। ਡਾਕਟਰ ਅਨਵਰ ਜੀ ਔਰ ਡਾਕਟਰ ਬਸੰਤ ਸਿੰਘ ਜੀ, ਇਹਨਾਂ ਨੇ ਕਿੰਨੇ ਵੱਡੇ ਕੰਮ ਭਲੂਰ ਦੇ ਵਿੱਚ ਕੀਤੇ ਆ। ਮੈਂ ਸਮਝਦਾ ਮੂਹਰੇ ਲੱਗ ਕੇ ਕੰਮ ਕਰਨਾ ਬਹੁਤ ਔਖਾ। ਜਦੋਂ ਵੀ ਕੋਈ ਸਾਂਝੇ ਕੰਮ ਕਰਨ ਜਾਂਦਾ ਤਾਂ ਲੋਕਾਂ ਦੇ ਵਿੱਚ ਅਕਸਰ ਹੀ ਇਹ ਗੱਲ ਹੁੰਦੀ ਆ ਵੀ ਭਾਈ ਕੰਮ ਛੱਡ ਕੇ ਕੋਈ ਨਹੀਂ ਤੁਰਦਾ, ਤਾਂ ਇਹ ਵਿੱਚੋਂ ਖਾਂਦਾ ਹੋਊਗਾ। ਤਾਂ ਫਿਰ ਜਦੋਂ ਉਹਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਤਾਂ ਫਿਰ ਉਹਨੂੰ ਹੀ ਪਤਾ ਉਹਦੇ ਮਨ ਤੇ ਕੀ ਬੀਤਦੀ ਆ। ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਜਿਹੜਾ ਵੀ ਬੰਦਾ ਕੋਈ ਸਾਂਝੇ ਤੌਰ ਤੇ ਕੰਮ ਕਰਦਾ ਤਾਂ ਉਹਦਾ ਵੱਧ ਤੋਂ ਵੱਧ ਸਾਥ ਦੇਈਏ, ਨਾ ਕਿ ਆਪਾਂ ਕੋਈ ਟਿੱਪਣੀਆਂ ਕਰੀਏ। ਜਿਵੇਂ ਮਾਸਟਰ ਬਿੱਕਰ ਸਿੰਘ ਜੀ, ਇਹਨਾਂ ਨੇ ਪੈਲਸ ਦਾ ਕੰਮ ਸ਼ੁਰੂ ਕੀਤਾ, ਤਾਂ ਮੈਂ ਸਮਝਦਾ ਨਾ ਕਿ ਆਪਣੇ ਪਿੰਡ ਨੂੰ, ਤੇ ਜੇ ਪੈਲਸ ਦੀ ਚੰਗੀ ਸ਼ੁਰੂਆਤ ਹੁੰਦੀ ਆ ਤਾਂ ਨੇੜੇ ਤੇੜੇ ਦੋ ਚਾਰ ਪਿੰਡਾਂ ਦੇ ਵਿੱਚ ਇਹ ਮਿਸਾਲ ਜਾਊਗੀ ਵੀ ਭਲੂਰ ਦੇ ਵਿੱਚ ਕਿਸੇ ਐਨ ਆਰ ਆਈ ਪਰਿਵਾਰ ਨੇ ਆਪਣੀ ਜ਼ਮੀਨ ਵੇਚ ਕੇ, ਆਪਣਾ ਘਰ-ਬਾਰ ਵੇਚ ਕੇ ਇੱਕ ਇਹੋ ਜਿਹੀ ਸੰਸਥਾ ਬਣਾਈ ਹੈ, ਪੈਲਸ ਬਣਾਇਆ, ਜਿਹਦਾ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਆਪਾਂ ਫਾਇਦਾ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਅਰਸ਼ ਵਿਰਕ ਜੀ, ਇਹਨਾਂ ਨੇ ਆਪਣੇ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਵਿਚਾਰ ਰੱਖੇ ਹੈ। ਹੋਰ ਵੀ ਕੋਈ ਸੱਜਣ ਕੋਈ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ? ਅਨਵਰ ਜੀ ਆਜੋ।
ਆਜੋ, ਕੋਈ ਨਹੀਂ, ਤਾਂ ਵੀ ਠੀਕ ਹੈ, ਜੇ ਨਹੀਂ ਹੈਗੇ ਤਾਂ ਤਾਂ ਵੀ ਠੀਕ ਹੈ। ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਵਧੀਆ ਮੇਨਟੇਨ, ਦੂਰ ਦੂਰ ਤੱਕ ਗੱਲਾਂ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ। ਕਿਸੇ ਦਾ ਭੇਜੀ ਦਾ ਉੱਥੋਂ ਵੀ ਅਹ, ਸਾਡੇ ਬੰਦਾ ਉੱਥੇ ਜਾ ਵੜੋ, ਅਗਲਾ ਇੱਧਰੋਂ ਖੁਸ਼ ਹੀ ਜਾਂਦਾ ਹੈ, ਕਿਸੇ ਗੱਲੋਂ ਕਿਤੇ ਕੋਈ ਨਾਰਾਜ਼ਗੀ ਨਹੀਂ ਮਹਿਸੂਸ ਹੋਈ। ਤੇ ਬਾਕੀ ਕਿਸੇ ਸਾਂਝੇ ਕੰਮ ਵਾਸਤੇ ਜਿੱਥੇ ਵੀ ਕੋਈ ਇਹਨਾਂ ਦੀ ਆਪਾਂ ਅਹ, ਹਾਜ਼ਰੀ ਕਹਿੰਦੇ ਆ, ਉੱਥੇ ਹੀ ਲਾਉਣ ਨੂੰ ਤਿਆਰ ਰਹਿੰਦੇ ਆ। ਇਸ ਗੱਲੋਂ ਅਸੀਂ ਕਲੱਬ ਵੱਲੋਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਧੰਨਵਾਦ।
ਹਾਂਜੀ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਸਾਡੇ ਆਪਣਾ ਕੋਟ ਸਿੰਘ ਦੇ ਅੱਡੇ ਤੇ ਸਰਦਾਰ ਬੱਲੀ ਸਿੰਘ ਸੰਧੂ ਨੇ, ਉਹਨਾਂ ਦੇ ਪਰਿਵਾਰ ਨੇ ਸੇਵਾ ਕੀਤੀ ਆ। ਬਹੁਤ ਬਹੁਤ ਅਸੀਂ ਰਿ- ਇਹਨਾਂ ਦੇ ਰਿਣੀ ਆ ਜੀ। ਬਹੁਤ ਬਹੁਤ ਸ਼ੁਕਰੀਆ ਬ- ਸਰਦਾਰ ਮਾਸਟਰ ਜੀ, ਬੱਕੇ ਮਾਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਇਹਨੇ ਬਿੱਲ- ਬੱਲੀ ਸੰਧੂ ਕੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ ਜੀ।
ਅਸੀਂ ਅਹ, ਦੱਸਣਾ ਚਾਹੁੰਦੇ ਹਾਂ ਵੀ ਕਈ ਸਾਡੇ ਵੀਰ ਅੱਜ ਕੁਛ ਵਿਸਾਖੀ ਦਾ ਦਿਨ ਸੀ, ਇੱਧਰ ਉੱਧਰ ਗਏ ਸੀ ਪ੍ਰੋਗਰਾਮਾਂ ਤੇ, ਉਹਦੇ ਕਰਕੇ ਆ ਨਹੀਂ ਸਕੇ ਤੇ ਉਸ ਗੱਲ ਦੀ ਮਾਫੀ ਚਾਹੁੰਦੇ ਆ। ਤੇ ਹੁਣ ਆਪਾਂ ਉਦਘਾਟਨ ਕਰਦੇ ਹਾਂ ਜੀ। ਆ ਵੀ ਸ਼ੈੱਡ ਦੀ ਜਿਹੜਾ ਉਦਘਾਟਨ ਹੋਣ ਲੱਗਿਆ। ਆ ਲੈ ਲਓ ਸਾਰੇ। ਅਜੀਤ ਜਾਵੜਾ ਨਾਲ ਹੋ ਜਾ। ਕਿੱਧਰ ਗਿਆ ਪ੍ਰਧਾਨ ਆਪਣਾ? ਜਾਵੜਾ ਜਾਵੜਾ ਜਾਵੜਾ, ਕੋਈ ਕੋਈ ਗੱਲ ਨਹੀਂ। ਵਾਲ ਜਾਵੜਾ ਉੱਪਰ ਹੋਈ ਜਿਹੜੇ ਰਹਿ ਗਏ। ਆਜੋ ਆਜੋ।